ਕਈ ਲੋਕਾਂ ਵੱਲੋਂ ਕੀਤਾ ਜਾ ਰਿਹਾ ਕਿਸਾਨਾਂ ਨੂੰ ਗੁੰਮਰਾਹ ਕਰਨ ਦਾ ਕਿ ਇਹਦੇ ਤੇ ਤਾਂ ਜੇ ਇੰਨਾ ਵਿਆਜ ਪੈ ਗਿਆ, ਇੰਨੇ ਖਰਚੇ ਪੈ ਗਏ, ਤਾਂ ਫਾਰਮਰ ਦੇ ਜਾਂ ਕਿਸਾਨ ਦੇ ਪੱਲੇ ਕੀ ਪਿਆ। ਬਿਲਕੁਲ ਅਫਵਾਹਾਂ ਨੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵਿਆਜ ਨਹੀਂ ਪੈਣ ਲੱਗਿਆ ਜੇਕਰ ਤੁਸੀਂ ਸਬਸਿਡੀ ਜਿੰਨਾ ਹੀ ਲੋਨ ਕਰਾਉਂਦੇ ਹੋ।
ਪਰ ਅੱਜ ਕਿਸਾਨ ਬੜਾ ਹੀ ਕਨਫਿਊਜ਼ ਹੈ ਕਿ ਉਹ ਲੋਨ ਕਿਵੇਂ ਕਰਵਾਵੇ।
ਤੇ ਕਿਸਾਨਾਂ ਨੂੰ ਬਿਲਕੁਲ ਵੀ ਇਹਦੇ ਵਿੱਚ ਦੁਵਿਧਾ 'ਚ ਪੈਣ ਦੀ ਜ਼ਰੂਰਤ ਨਹੀਂ ਕਿ ਲੋਨ ਕਿੱਥੋਂ ਹੋਊਗਾ, ਕਿਵੇਂ ਹੋਊਗਾ ਤੇ ਕਿਵੇਂ ਅਪਲਾਈ ਕਰਨਾ। ਉਹਦੇ ਲਈ ਐਗਰੀਜ਼ੋਨ ਦੀਆਂ ਡੀਲਰਸ਼ਿਪਾਂ ਪੰਜਾਬ ਦੇ ਹਰ ਕੋਨੇ 'ਚ ਨੇ। ਜਦੋਂ ਬੈਂਕ ਨਾਲ ਟਾਈ ਅਪ ਹੋਇਆ ਐਗਰੀਜ਼ੋਨ ਦਾ, ਉਹਦੇ ਵਿੱਚ ਸਹੂਲਤ ਅਸੀਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਹੀ ਪ੍ਰਦਾਨ ਕੀਤੀ ਹੈ।
ਜੀ।
ਵੈਰੀਫਿਕੇਸ਼ਨ ਹੋਣ ਤੋਂ ਬਾਅਦ ਸਰਕਾਰ ਨੇ ਜਲਦ ਤੋਂ ਜਲਦ ਪੈਸਾ ਜਿਹੜਾ ਹੈ ਤੁਹਾਡੇ ਲੋਨ ਅਕਾਊਂਟ ਦੇ ਵਿੱਚ ਚੌਵੀ ਲੱਖ ਦਾ ਚੌਵੀ ਲੱਖ ਪਾ ਦੇਣਾ। ਸਰਕਾਰ ਦੇ ਕਹਿਣ ਅਨੁਸਾਰ, ਬੈਂਕ ਦੇ ਕਹਿਣ ਅਨੁਸਾਰ ਛੇ ਮਹੀਨੇ ਤੱਕ ਤੁਸੀਂ ਕਿਸ਼ਤ ਦੀ ਇਨਸਟਾਲਮੈਂਟ ਨਹੀਂ ਭਰਨੀ, ਸਿਰਫ ਵਿਆਜ ਭਰਨਾ ਹੈ।
ਸਰਕਾਰ ਉਹਨਾਂ ਨੂੰ ਪੰਜਾਹ ਪ੍ਰਤੀਸ਼ਤ ਤੱਕ ਸਬਸਿਡੀ ਦੇ ਰਹੀ ਹੈ ਤੇ ਕੀ ਉਹਨਾਂ ਦੀ ਜਿਹੜੀ ਬਚੀ ਹੋਈ ਰਾਸ਼ੀ ਹੈ, ਉਹਨਾਂ ਤੇ ਵੀ ਤੁਸੀਂ ਉਹਨਾਂ ਨੂੰ ਲੋਨ ਮੁਹੱਈਆ ਕਰਵਾ ਸਕਦੇ ਹੋ?
ਜੀ। ਜੇ ਤੁਹਾਡਾ ਚੌਵੀ ਲੱਖ ਦਾ ਸਬਸਿਡੀ ਸਰਕਾਰ ਨੇ ਦੇਣੀ ਹੈ, ਚੌਵੀ ਲੱਖ ਦਾ ਹੀ ਲੋਨ ਕਰਾਓ, ਛੇ ਲੱਖ ਦੀ ਮਾਰਜਨ ਮਨੀ ਆਪਣੇ ਕੋਲੋਂ ਪਾਓ। ਬੇਵਜ੍ਹਾ ਕਰਜ਼ਾਈ ਹੋਣ ਦਾ ਕੋਈ ਫਾਇਦਾ ਨਹੀਂ ਹੈ ਵੱਧ ਲੋਨ ਲੈਣ ਦਾ।
ਸਤਿ ਸ਼੍ਰੀ ਅਕਾਲ, ਕਿਸਾਨ ਸੇਵਾ ਕੇਂਦਰ ਵਿੱਚ ਕਿਸਾਨ ਵੀਰਾਂ ਦਾ ਸਵਾਗਤ ਹੈ। ਅੱਜ ਅਸੀਂ ਉਚੇਚੇ ਤੌਰ ਤੇ ਸਬਸਿਡੀ ਸਕੀਮ ਬਾਰੇ ਵਿਸਤਾਰ ਨਾਲ ਜਾਣਕਾਰੀ ਲੈਣ ਵਾਸਤੇ ਗੁਰਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ। ਗੁਰਪ੍ਰੀਤ ਸਿੰਘ ਜੀ, ਤੁਸੀਂ ਕੰਬੋ ਆਫਰ ਨਾਲ ਟਰੈਕਟਰ ਕੰਪਨੀ ਅਤੇ ਲੋਨ ਲਈ ਬੈਂਕਾਂ ਨਾਲ ਤੇ ਟਾਈ ਅਪ ਕੀਤਾ ਹੋਇਆ ਹੈ, ਪਰ ਅੱਜ ਕਿਸਾਨ ਬੜਾ ਹੀ ਕਨਫਿਊਜ਼ ਹੈ ਕਿ ਉਹ ਲੋਨ ਕਿਵੇਂ ਕਰਵਾਵੇ ਤੇ ਕਿੱਥੋਂ ਕਰਾਵੇ ਤੇ ਉਹਨਾਂ ਦਾ ਲੋਨ ਕਿਵੇਂ ਹੋ ਸਕਦਾ ਹੈ। ਕਿਆ ਐਗਰੀਜ਼ੋਨ ਉਹਨਾਂ ਦੀ ਕੋਈ ਮਦਦ ਕਰੇਗਾ?
ਮੈਡਮ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਕਿਸਾਨ ਵੀਰਾਂ ਦਾ ਐਗਰੀਜ਼ੋਨ ਕਿਸਾਨ ਸੇਵਾ ਕੇਂਦਰ ਦੇ ਵਿੱਚ welcome ਕਰਦਾ ਤੇ ਤੁਹਾਡੇ ਪਹਿਲੇ ਹੀ ਸਵਾਲ ਦਾ ਜਵਾਬ ਦਿੰਦਾ ਕਿ ਕਿਸਾਨ ਵੀਰ ਕਨਫਿਊਜ਼ ਨੇ, ਤਾਂ ਐਗਰੀਜ਼ੋਨ ਕਿਸਾਨ ਸੇਵਾ ਕੇਂਦਰ ਖੋਲ੍ਹੇ ਹੀ ਇਸ ਲਈ ਹੈ ਕੰਪਨੀ ਨੇ ਕਿ ਕਿਸਾਨਾਂ ਦੀ ਹਰ ਇੱਕ ਕੁਐਰੀ ਦਾ ਜਵਾਬ ਦਿੱਤਾ ਜਾ ਸਕੇ। ਸਿਰਫ ਮਸ਼ੀਨਾਂ ਨਾਲ ਸੰਬੰਧਿਤ ਜਾਣਕਾਰੀ ਹੀ ਸਾਂਝੀ ਨਹੀਂ ਅਸੀਂ ਕਰਦੇ ਇੱਥੇ, ਖੇਤੀਬਾੜੀ ਨਾਲ ਸੰਬੰਧਿਤ, ਪਰਾਲੀ ਦੀ ਸਾਂਭ ਸੰਭਾਲ ਨਾਲ ਸੰਬੰਧਿਤ, ਪੈਸਟੀਸਾਈਡ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨ ਵੀਰਾਂ ਨਾਲ ਇਸ ਸੇਵਾ ਕੇਂਦਰ ਦੇ ਵਿੱਚ ਅਸੀਂ ਸਾਂਝੀ ਕਰਦੇ ਹਾਂ। ਕੰਬੋ ਅਸੀਂ ਬਣਾਇਆ ਬੇਲਰ, ਰੇਕ ਤੇ ਟਰੈਕਟਰ ਦਾ, ਉਹ ਸੋਨਾਲੀਕਾ ਟਰੈਕਟਰ ਨਾਲ ਵੀ ਹੈ ਤੇ ਮਹਿੰਦਰਾ ਟਰੈਕਟਰ ਨਾਲ ਵੀ ਹੈ, ਤਾਂ ਕਿ ਕਿਸਾਨ ਵੀਰਾਂ ਦਾ ਜ਼ਿਆਦਾ ਫਾਇਦਾ ਹੋ ਸਕੇ। ਕਿਉਂਕਿ ਸਬਸਿਡੀ ਭਾਵੇਂ ਸਰਕਾਰ ਨੇ ਦੇ ਦੇਣੀ ਹੈ, ਬਾਕੀ ਪੈਸਾ ਤਾਂ ਮੇਰੇ ਪੰਜਾਬ ਦੇ ਕਿਸਾਨਾਂ ਦਾ ਅਣਥੱਕ ਮਿਹਨਤ ਕਰਕੇ ਕਮਾਇਆ ਹੋਇਆ ਪੈਸਾ ਹੈ ਜੀ। ਸਾਨੂੰ ਇੱਕ ਇੱਕ ਰੁਪਏ ਦੀ ਕਿਸਾਨਾਂ ਦੇ ਜਿਹੜੀ ਕਮਾਈ ਆ ਉਹਦੀ ਫਿਕਰ ਰਹਿੰਦੀ ਹੈ। ਦੂਸਰਾ ਹੈਗਾ ਜੀ ਬੈਂਕ ਦਾ। ਬੈਂਕ ਦੇ ਨਾਲ ਸਾਡਾ ਟਾਈ ਅਪ ਹੈ ਬਿਲਕੁਲ ਕੀਤਾ ਹੋਇਆ ਤੇ ਕਿਸਾਨਾਂ ਨੂੰ ਬਿਲਕੁਲ ਵੀ ਇਹਦੇ ਵਿੱਚ ਦੁਵਿਧਾ 'ਚ ਪੈਣ ਦੀ ਜ਼ਰੂਰਤ ਨਹੀਂ ਕਿ ਲੋਨ ਕਿੱਥੋਂ ਹੋਊਗਾ, ਕਿਵੇਂ ਹੋਊਗਾ ਤੇ ਕਿਵੇਂ ਅਪਲਾਈ ਕਰਨਾ। ਉਹਦੇ ਲਈ ਐਗਰੀਜ਼ੋਨ ਦੀਆਂ ਡੀਲਰਸ਼ਿਪਾਂ ਪੰਜਾਬ ਦੇ ਹਰ ਕੋਨੇ 'ਚ ਨੇ। ਐਗਰੀਜ਼ੋਨ ਦਾ ਟੋਲ ਫ੍ਰੀ ਨੰਬਰ ਹਰ ਵੇਲੇ ਖੁੱਲ੍ਹਾ ਹੈ, ਕਿਸਾਨ ਵੀਰ ਕਿਸੇ ਵੀ ਤਰ੍ਹਾਂ ਦੀ ਉੱਥੇ ਜਾਣਕਾਰੀ ਲੈ ਸਕਦੇ ਨੇ। ਲੋਨ ਹੋਣਾ ਕਿਵੇਂ ਹੈ?
ਇਹ ਜਿਹੜੀ ਸਬਸਿਡੀ ਗਰੁੱਪ ਸਬਸਿਡੀ ਆ ਰਹੀ ਹੈ ਜਾਂ C H C ਦੇ ਵਿੱਚ ਇੰਡੀਵਿਜੂਅਲ ਫਾਰਮਰ ਨੂੰ ਵੀ ਤੀਹ ਲੱਖ ਤੱਕ ਦੀ ਮਸ਼ੀਨ ਖਰੀਦਣ ਤੇ ਮੈਕਸਿਮਮ ਚੌਵੀ ਲੱਖ ਸਬਸਿਡੀ ਮਿਲਣੀ ਹੈ ਖੇਤੀਬਾੜੀ ਸੰਦਾਂ ਤੇ, ਜਿਹਦੇ ਵਿੱਚ ਟਰੈਕਟਰ, ਬੇਲਰ, ਰੇਕ, ਸੁਪਰ ਸੀਡਰ, ਹੋਰ ਸਾਰੇ ਸੰਦ ਵੀ, ਮਲਟੀਪਲ ਮਸ਼ੀਨਾਂ ਮੇਰੇ ਕਿਸਾਨ ਵੀਰ ਪਾ ਸਕਦੇ ਨੇ। ਤੇ ਮਿਨੀਮਮ ਜਿਹੜੀ ਬਿਲਿੰਗ ਹੈ, ਮਿਨੀਮਮ ਬਾਇੰਗ ਤੀਹ ਲੱਖ ਦੀ ਹੋਣੀ ਚਾਹੀਦੀ ਹੈ, ਜਿਹਦੇ ਉੱਪਰ ਅੱਸੀ ਪਰਸੈਂਟ ਦਾ ਫਾਰਮੂਲਾ ਲਾ ਕੇ ਚੌਵੀ ਲੱਖ ਸਬਸਿਡੀ ਆਉਣੀ ਹੈ।
ਜੀ।
ਤਾਂ ਕਿਸਾਨਾਂ ਨੂੰ ਇਹਦੇ ਵਿੱਚ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ। ਜੇ ਆਪਾਂ ਮਿਨੀਮਮ ਤੀਹ ਲੱਖ ਤੇ ਵੀ ਗੱਲ ਕਰੀਏ ਤਾਂ ਤੀਹ ਲੱਖ ਰੁਪਏ ਦੀ ਮਸ਼ੀਨਰੀ ਦੀ ਆਪਾਂ ਖਰੀਦ ਕਰ ਲਈ, ਜਿਹਦੇ ਵਿੱਚ ਟਰੈਕਟਰ ਹੋ ਗਿਆ, ਬੇਲਰ ਹੋ ਗਿਆ, ਰੇਕ ਹੋ ਗਿਆ, ਸੁਪਰ ਸੀਡਰ ਹੋ ਗਿਆ ਜਾਂ ਪਲਾਉ ਹੋ ਗਿਆ, ਜਿਵੇਂ ਵੀ ਤੁਹਾਡੇ ਗਰੁੱਪ ਦੀ ਬਾਇੰਗ ਪੂਰੀ ਹੁੰਦੀ ਹੈ। ਚੌਵੀ ਲੱਖ ਰੁਪਏ ਤੱਕ ਦੀ ਸਬਸਿਡੀ ਜੋ ਸਰਕਾਰ ਨੇ ਦੇਣੀ ਹੈ। ਬੈਂਕ ਨਾਲ ਜੋ ਟਾਈ ਅਪ ਕੀਤਾ ਗਿਆ, ਉਹ ਬੈਂਕ ਚੌਵੀ ਲੱਖ ਤੱਕ ਦਾ ਲੋਨ ਕਰਕੇ ਦੇਊਗਾ, ਜਿਹਨੂੰ ਬੈਕ ਐਂਡਡ ਸਬਸਿਡੀ ਕਹਿੰਦੇ ਨੇ। ਤਾਂ ਮਾਰਜਨ ਮਨੀ ਕਿੰਨੀ ਹੋਗੀ? ਛੇ ਲੱਖ ਰੁਪਇਆ। ਤਾਂ ਕਿਸਾਨ ਵੀਰੋ, ਜ਼ਿਆਦਾ ਲੋਨ ਕਰਾਉਣ ਦੇ ਚੱਕਰ ਦੇ ਵਿੱਚ, ਜ਼ਿਆਦਾ ਲੋਨ ਕਰਾਉਣ ਦੇ ਲਾਲਚ ਦੇ ਵਿੱਚ ਨਾ ਆਓ। ਜੇ ਤੁਹਾਡਾ ਚੌਵੀ ਲੱਖ ਦਾ ਸਬਸਿਡੀ ਸਰਕਾਰ ਨੇ ਦੇਣੀ ਹੈ, ਚੌਵੀ ਲੱਖ ਦਾ ਹੀ ਲੋਨ ਕਰਾਓ, ਛੇ ਲੱਖ ਦੀ ਮਾਰਜਨ ਮਨੀ ਆਪਣੇ ਕੋਲੋਂ ਪਾਓ। ਬੇਵਜ੍ਹਾ ਕਰਜ਼ਾਈ ਹੋਣ ਦਾ ਕੋਈ ਫਾਇਦਾ ਨਹੀਂ ਹੈ ਵੱਧ ਲੋਨ ਲੈਣ ਦਾ। ਤਾਂ ਜਿਵੇਂ ਕਿ ਤੀਹ ਲੱਖ ਰੁਪਏ ਤੱਕ ਦੀ ਮਿਨੀਮਮ ਬਾਇੰਗ ਤੁਸੀਂ ਕਰਨੀ ਹੈ, ਮਿਨੀਮਮ ਮਸ਼ੀਨਰੀ ਖਰੀਦਣੀ ਹੈ, ਚਾਹੇ ਉਹ C H C ਦੇ ਵਿੱਚ, ਚਾਹੇ ਜਿਹੜੀ ਗਰੁੱਪ ਸਬਸਿਡੀ ਜਿਹਦੇ ਵਿੱਚ ਨੌਂ ਮੈਂਬਰ ਹੁੰਦੇ ਨੇ ਉਹਦੇ ਵਿੱਚ, ਬੈਂਕ ਦੇ ਵਿੱਚ ਲੋਨ ਤੁਸੀਂ ਅਪਲਾਈ ਕਰਨਾ, ਚੌਵੀ ਲੱਖ ਦਾ ਹੀ ਲੋਨ ਅਪਲਾਈ ਕਰੋ। ਬੈਂਕ ਤੀਹ ਲੱਖ ਦਾ ਨੱਬੇ ਪਰਸੈਂਟ ਤੱਕ ਵੀ ਆਫਰ ਕਰਦੀ ਹੈ, ਪਰ ਖਾਮਖਾ ਕਰਜ਼ਾ ਚੱਕ ਕੇ ਕਰਜ਼ਾਈ ਨਾ ਹੋਵੋ, ਕਿਉਂਕਿ ਜਿਹੜੀ ਇਹ ਸਬਸਿਡੀ ਹੈ ਇਹਦੀਆਂ ਕਿਸ਼ਤਾਂ ਬਣ ਜਾਣੀਆਂ ਨੇ ਪੰਜ ਸਾਲ ਤੱਕ ਦੀਆਂ ਕਿਸ਼ਤਾਂ, ਕਿਉਂਕਿ ਸਰਕਾਰ ਦੀ ਇਹ ਕੰਡੀਸ਼ਨ ਹੈ ਕਿ ਪੰਜ ਸਾਲ ਤੱਕ ਤੁਹਾਨੂੰ ਇਹ ਲੋਨ ਚੱਲਦਾ ਰੱਖਣਾ ਪਊਗਾ ਤੇ ਪੰਜ ਸਾਲ ਮਿਨੀਮਮ ਇਹ ਮਸ਼ੀਨਾਂ ਚੱਲਦੀਆਂ ਰੱਖਣੀਆਂ ਪੈਣਗੀਆਂ। ਤਾਂ ਜ਼ਿਆਦਾ ਲੋਨ ਕਾਹਦੇ ਲਈ ਕਰਾਉਣਾ ਜਦੋਂ ਚੌਵੀ ਲੱਖ ਦਾ ਲੋਨ ਆਪਾਂ ਨੂੰ ਮਿਲ ਰਿਹਾ, ਚੌਵੀ ਲੱਖ ਹੀ ਸਬਸਿਡੀ ਦਾ ਪੈਸਾ ਤੁਹਾਡੇ ਲੋਨ ਅਕਾਊਂਟ ਦੇ ਵਿੱਚ ਸਰਕਾਰ ਨੇ ਪਾ ਦੇਣਾ। ਹਾਂ, ਧਿਆਨ ਰੱਖਣ ਯੋਗ ਗੱਲਾਂ ਕੀ ਨੇ? ਮਾਰਜਨ ਮਨੀ ਦੇਤੀ, ਲੋਨ ਅਪਲਾਈ ਹੋ ਗਿਆ, ਬੈਂਕ ਨੇ ਤੁਹਾਡੀ ਜਿਹੜੀ ਪੇਮੈਂਟ ਹੈ ਤੁਹਾਡੇ ਡੀਲਰ ਨੂੰ ਜਿੱਥੋਂ ਤੁਸੀਂ ਮਸ਼ੀਨਾਂ ਖਰੀਦੋਗੇ ਕਰ ਦਿੱਤੀ, ਤੁਹਾਡਾ ਲੋਨ ਅਕਾਊਂਟ ਖੁੱਲ ਗਿਆ ਚੌਵੀ ਲੱਖ ਦਾ। ਜਿਸ ਦਿਨ ਮਸ਼ੀਨ ਦੀ ਵੈਰੀਫਿਕੇਸ਼ਨ ਹੈ ਉਸ ਦਿਨ ਮਸ਼ੀਨਾਂ ਉੱਥੇ ਪਹੁੰਚਾਉਣੀਆਂ ਲਾਜ਼ਮੀ ਨੇ। ਵੈਰੀਫਿਕੇਸ਼ਨ ਹੋਣ ਤੋਂ ਬਾਅਦ ਸਰਕਾਰ ਨੇ ਜਲਦ ਤੋਂ ਜਲਦ ਪੈਸਾ ਜਿਹੜਾ ਹੈ ਤੁਹਾਡੇ ਲੋਨ ਅਕਾਊਂਟ ਦੇ ਵਿੱਚ ਚੌਵੀ ਲੱਖ ਦਾ ਚੌਵੀ ਲੱਖ ਪਾ ਦੇਣਾ। ਤਾਂ ਚੌਵੀ ਲੱਖ ਦਾ ਹੀ ਲੋਨ ਕਰਾਇਆ, ਚੌਵੀ ਲੱਖ ਰੁਪਏ ਦੀ ਸਬਸਿਡੀ ਆ ਗਈ, ਵਿਆਜ ਕਾਹਦਾ? ਬਹੁਤ ਸਾਰੀਆਂ ਅਫਵਾਹਾਂ ਮਾਰਕੀਟ ਦੇ ਵਿੱਚ ਉੱਡ ਰਹੀਆਂ ਨੇ, ਬਹੁਤ ਸਾਰਾ ਪ੍ਰੋਪੇਗੈਂਡਾ ਕਈ ਲੋਕਾਂ ਵੱਲੋਂ ਕੀਤਾ ਜਾ ਰਿਹਾ ਕਿਸਾਨਾਂ ਨੂੰ ਗੁੰਮਰਾਹ ਕਰਨ ਦਾ ਕਿ ਇਹਦੇ ਤੇ ਤਾਂ ਜੇ ਇੰਨਾ ਵਿਆਜ ਪੈ ਗਿਆ, ਇੰਨੇ ਖਰਚੇ ਪੈ ਗਏ, ਤਾਂ ਫਾਰਮਰ ਦੇ ਜਾਂ ਕਿਸਾਨ ਦੇ ਪੱਲੇ ਕੀ ਪਿਆ। ਬਿਲਕੁਲ ਅਫਵਾਹਾਂ ਨੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵਿਆਜ ਨਹੀਂ ਪੈਣ ਲੱਗਿਆ।
ਜੇਕਰ ਤੁਸੀਂ ਸਬਸਿਡੀ ਜਿੰਨਾ ਹੀ ਲੋਨ ਕਰਾਉਂਦੇ ਹੋ। ਜੇ ਜ਼ਿਆਦਾ ਲੋਨ ਹੋ ਗਿਆ, ਜ਼ਿਆਦਾ ਲੋਨ ਦੇ ਵਿੱਚ ਵੀ ਪਹਿਲੀਆਂ ਕਿਸ਼ਤਾਂ ਜ਼ਿਆਦਾ ਲੋਨ ਦੀਆਂ, ਜੇ ਤੁਸੀਂ ਪੱਚੀ ਲੱਖ, ਛੱਬੀ ਲੱਖ ਜਿੰਨਾ ਵੀ ਕਰਾਇਆ, ਉਹਦੀਆਂ ਬਣਨੀਆਂ ਨੇ। ਜਦੋਂ ਤੁਹਾਡੀ ਵੈਰੀਫਿਕੇਸ਼ਨ ਤੋਂ ਬਾਅਦ ਚੌਵੀ ਲੱਖ ਰੁਪਇਆ ਤੁਹਾਡੇ ਅਕਾਊਂਟ 'ਚ ਆ ਗਿਆ, ਤਾਂ ਉਹ ਉਹਦੇ ਵਿੱਚੋਂ ਕੱਟ ਹੋ ਜਾਏਗਾ, ਜਿੰਨਾ ਐਡੀਸ਼ਨਲ ਰਹਿ ਜਾਏਗਾ ਉਸ ਦੀਆਂ ਕਿਸ਼ਤਾਂ ਬਣਨਗੀਆਂ। ਉਹ ਤੁਸੀਂ ਭਰ ਵੀ ਸਕਦੇ ਹੋ, ਕਲੋਜ਼ਰ ਵੀ ਕਰ ਸਕਦੇ ਹੋ ਤੇ ਉਹਨੂੰ ਅੱਗੇ ਚਲਾ ਵੀ ਸਕਦੇ ਹੋ। ਜ਼ਰੂਰੀ ਕੀ ਹੈ? ਜ਼ਰੂਰੀ ਹੈ ਮਸ਼ੀਨਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਚਲਾਉਣੀਆਂ, ਕਿ ਜਿੰਨਾ ਸਰਕਾਰ ਨੇ ਸਮਾਂ ਘੱਟੋ ਘੱਟ ਪੰਜ ਸਾਲ ਦਾ ਕਿਹਾ, ਪੰਜ ਸਾਲ ਉਹ ਮਸ਼ੀਨਾਂ ਚੱਲਣੀਆਂ ਜ਼ਰੂਰੀ ਨੇ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ। ਕਿਸੇ ਕਾਰਨਾਂ ਕਰਕੇ ਸਬਸਿਡੀ ਦੀ ਜਿਹੜੀ ਡਿਸਬਰਸਮੈਂਟ ਹੈ ਬੈਂਕ ਦੇ ਅਕਾਊਂਟ, ਜਿਹਨੂੰ ਬੈਕ ਐਂਡ ਸਬਸਿਡੀ, ਤੁਹਾਨੂੰ ਤਾਂ ਪੈਸਾ ਤੁਹਾਡੇ ਡੀਲਰ ਨੂੰ ਤਾਂ ਮਿਲ ਚੁੱਕਿਆ ਜਿੱਥੋਂ ਤੁਸੀਂ ਮਸ਼ੀਨਾਂ ਲਈਆਂ ਨੇ, ਤੁਹਾਡੇ ਲੋਨ ਅਕਾਊਂਟ ਦੇ ਵਿੱਚ ਜਿਹੜੀ ਸਬਸਿਡੀ ਦੀ ਡਿਸਬਰਸਮੈਂਟ ਹੈ ਜੇ ਕਿਸੇ ਕਾਰਨ ਲੇਟ ਹੁੰਦੀ ਹੈ ਤਾਂ ਤੁਹਾਨੂੰ ਚੌਵੀ ਲੱਖ ਦਾ ਮੈਂ ਵਿਆਜ ਦੱਸ ਦਿੰਦਾ ਕਿੰਨਾ ਪੈਂਦਾ। ਚੌਵੀ ਲੱਖ ਦਾ ਜੇ ਤੁਸੀਂ ਅੱਜ ਤੋਂ ਵੀ ਮਸ਼ੀਨ ਖਰੀਦਦੇ ਹੋ, ਮਸ਼ੀਨਾਂ ਖਰੀਦਦੇ ਹੋ ਤੀਹ ਲੱਖ ਦੇ ਗਰੁੱਪ ਦੇ ਵਿੱਚ, ਤਾਂ ਅਠਾਰਾਂ ਹਜ਼ਾਰ ਰੁਪਇਆ ਵਿਆਜ ਪੈਂਦਾ ਮਹੀਨੇ ਦਾ। ਜੇ ਤੁਸੀਂ ਮਹੀਨੇ ਦੀਆਂ ਕਿਸ਼ਤਾਂ ਕਰਾਈਆਂ ਹੋਈਆਂ ਨੇ ਤਾਂ ਅਠਾਰਾਂ ਹਜ਼ਾਰ ਇੱਕ ਮਹੀਨੇ ਦਾ ਪੈ ਗਿਆ, ਛੱਤੀ ਹਜ਼ਾਰ ਦੋ ਮਹੀਨਿਆਂ ਦਾ, ਚੁਰੰਜਾ ਹਜ਼ਾਰ ਤਿੰਨ ਮਹੀਨੇ ਦਾ। ਜੇਕਰ ਸਬਸਿਡੀ ਲੇਟ ਹੁੰਦੀ ਵੀ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨਾ ਜਾਂ ਦੋ ਮਹੀਨੇ ਲੇਟ ਹੋਊਗੀ, ਤੀਸਰੇ ਮਹੀਨੇ ਸਬਸਿਡੀ ਆ ਜਾਣੀ ਹੈ। ਸਰਕਾਰ ਦੇ ਕਹਿਣ ਅਨੁਸਾਰ, ਬੈਂਕ ਦੇ ਕਹਿਣ ਅਨੁਸਾਰ ਛੇ ਮਹੀਨੇ ਤੱਕ ਤੁਸੀਂ ਕਿਸ਼ਤ ਦੀ ਇਨਸਟਾਲਮੈਂਟ ਨਹੀਂ ਭਰਨੀ, ਸਿਰਫ ਵਿਆਜ ਭਰਨਾ ਹੈ। ਤਾਂ ਜੇ ਛੇ ਮਹੀਨੇ ਤੱਕ ਵੀ ਸਬਸਿਡੀ ਲੇਟ ਹੁੰਦੀ ਹੈ ਫਿਰ ਵੀ ਇੱਕ ਲੱਖ ਅੱਠ ਹਜ਼ਾਰ ਰੁਪਏ ਹੀ ਵਿਆਜ ਬਣਦਾ, ਜੋ ਕਿ ਜਾਊਗੀ ਨਹੀਂ, ਜ਼ਿਆਦਾ ਤੋਂ ਜ਼ਿਆਦਾ ਦੋ ਤੋਂ ਤਿੰਨ ਮਹੀਨੇ ਜੋ ਸਾਨੂੰ ਉਮੀਦ ਹੈ। ਤਾਂ ਜੇ ਮੈਂ ਤਿੰਨ ਮਹੀਨੇ ਦੀ ਗੱਲ ਕਰਾਂ, ਤਿੰਨ ਮਹੀਨੇ 'ਚ ਜੇ ਸਬਸਿਡੀ ਵੱਧ ਤੋਂ ਵੱਧ ਲੇਟ ਹੋ ਕੇ ਵੀ ਤੁਹਾਡੇ ਬੈਂਕ ਲੋਨ ਅਕਾਊਂਟ 'ਚ ਆਉਂਦੀ ਤਾਂ ਤੁਹਾਡਾ ਚੁਰੰਜਾ ਹਜ਼ਾਰ ਰੁਪਈਆ ਲੱਗਿਆ, ਚੁਰੰਜਾ ਹਜ਼ਾਰ ਵਿਆਜ ਲੱਗਿਆ। ਜਿਹੜੀ ਸਬਸਿਡੀ ਆਈ ਤੁਹਾਨੂੰ ਉਹ ਕਿੰਨੀ ਹੋ ਗਈ? ਚੌਵੀ ਲੱਖ ਤੋਂ ਚੁਰੰਜਾ ਕੱਢ ਦਿਓ, ਤੇਈ ਲੱਖ ਛਿਆਲੀ ਹਜ਼ਾਰ ਰੁਪਈਆ ਤੁਹਾਡੇ ਲੋਨ ਅਕਾਊਂਟ ਦੇ ਵਿੱਚ ਸਬਸਿਡੀ ਆ ਜਾਣੀ। ਉਸ ਤੋਂ ਬਾਅਦ ਕੋਈ ਕਿਸੇ ਤਰ੍ਹਾਂ ਦਾ ਵਿਆਜ ਨਹੀਂ ਲੱਗ ਰਿਹਾ। ਇਹ ਸਭ ਅਫਵਾਹਾਂ ਨੇ, ਅਫਵਾਹਾਂ ਤੋਂ ਬਚੋ। ਇਹੀ ਕੰਡੀਸ਼ਨ ਗਰੁੱਪ ਸਬਸਿਡੀ ਤੇ ਹੈ, ਜਿਵੇਂ ਜਿਹੜੇ ਰਜਿਸਟਰਡ ਗਰੁੱਪ ਨੇ, ਇਹੀ ਕੰਡੀਸ਼ਨ ਇੰਡੀਵਿਜੂਅਲ ਜਿਹੜਾ C H C ਦੇ ਵਿੱਚ ਸਿੰਗਲ ਫਾਰਮਰ ਨੇ ਸਬਸਿਡੀ ਲੈਣੀ। ਤਾਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਫਵਾਹ ਨਹੀਂ, ਕਿਸਾਨਾਂ ਨੂੰ ਕਨਫਿਊਜ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ।
ਗੁਰਪ੍ਰੀਤ ਸਿੰਘ ਜੀ, ਤੁਸੀਂ ਗਰੁੱਪਾਂ ਬਾਰੇ ਤਾਂ ਦੱਸਤਾ, ਜੇ ਕਿਸੇ ਇੰਡੀਵਿਜੂਅਲ ਫਾਰਮਰ ਨੇ ਸਬਸਿਡੀ ਭਰੀ ਹੋਈ ਹੈ, ਜਿਵੇਂ ਬੇਲਰ, ਰੇਕ, ਤੁਸੀਂ ਦੱਸਿਆ ਕਿ ਸਰਕਾਰ ਉਹਨਾਂ ਨੂੰ ਪੰਜਾਹ ਪ੍ਰਤੀਸ਼ਤ ਤੱਕ ਸਬਸਿਡੀ ਦੇ ਰਹੀ ਹੈ, ਤੇ ਕੀ ਉਹਨਾਂ ਦੀ ਜਿਹੜੀ ਬਚੀ ਹੋਈ ਰਾਸ਼ੀ ਹੈ ਉਹਨਾਂ ਤੇ ਵੀ ਤੁਸੀਂ ਉਹਨਾਂ ਨੂੰ ਲੋਨ ਮੁਹੱਈਆ ਕਰਵਾ ਸਕਦੇ ਹੋ?
ਜੀ, ਜੀ ਹਾਂਜੀ ਮੈਡਮ, ਬਹੁਤ ਵਧੀਆ ਸਵਾਲ ਹੈ, ਕਿਉਂਕਿ ਅਸੀਂ ਜ਼ਿਆਦਾਤਰ ਗੱਲ ਗਰੁੱਪ ਦੀ ਜਾਂ ਅੱਸੀ ਪਰਸੈਂਟ ਦੀ ਕਰਦੇ ਹਾਂ, ਪੰਜਾਹ ਪਰਸੈਂਟ ਸਬਸਿਡੀ ਦੇ ਵੀ ਮੇਰੇ ਕਿਸਾਨ ਵੀਰ ਨੇ। ਇਹਦੇ ਵਿੱਚ ਇਸ ਤਰ੍ਹਾਂ ਜੀ, ਜਦੋਂ ਬੈਂਕ ਨਾਲ ਟਾਈ ਅਪ ਹੋਇਆ ਐਗਰੀਜ਼ੋਨ ਦਾ, ਉਹਦੇ ਵਿੱਚ ਸਹੂਲਤ ਅਸੀਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਹੀ ਪ੍ਰਦਾਨ ਕੀਤੀ ਹੈ।
ਜੀ।
ਜਿਵੇਂ ਇੰਡੀਵਿਜੂਅਲ ਫਾਰਮਰ ਹੈ ਜਾਂ ਇਕੱਲਾ ਕਿਸਾਨ ਜਿਹੜਾ ਭਰਦਾ, ਜਿਹਨੂੰ ਪੰਜਾਹ ਪਰਸੈਂਟ ਸਬਸਿਡੀ ਆਉਂਦੀ ਹੈ। ਜੇ ਮੈਂ ਇਕੱਲੇ ਬੇਲਰ ਦੀ ਗੱਲ ਕਰਾਂ, ਰੇਕ ਤੋਂ ਬਗੈਰ ਬੇਲਰ ਦੀ ਗੱਲ ਕਰਾਂ, ਤਾਂ ਬੇਲਰ ਦੀ ਆਮ ਕੀਮਤ ਸੋਲਾਂ ਤੋਂ ਸਤਾਰਾਂ ਲੱਖ ਦੇ ਵਿੱਚ ਹੈ, ਚਾਹੇ ਕਿਸੇ ਵੀ ਕੰਪਨੀ ਦਾ ਉਹ ਹੈ।
ਛੇ ਲੱਖ ਸੱਠ ਹਜ਼ਾਰ ਰੁਪਏ ਪੰਜਾਹ ਪਰਸੈਂਟ ਦੇ ਵਿੱਚ ਇਕੱਲੇ ਬੇਲਰ ਤੇ ਸਬਸਿਡੀ ਆਉਂਦੀ। ਤਾਂ ਉੱਪਰਲਾ ਜਿਹੜਾ ਦਸ ਲੱਖ ਰੁਪਏ ਮੋਟਾ ਮੋਟਾ ਜੀ ਆਪਾਂ ਨੂੰ ਲੋਨ ਦੀ ਜ਼ਰੂਰਤ ਹੈ ਜਦੋਂ ਕਿ ਅੱਸੀ ਪਰਸੈਂਟ ਤੱਕ ਵੀ ਲੋਨ ਹੋ ਜਾਂਦਾ, ਬੈਂਕ ਕਰ ਦਿੰਦੀ ਹੈ।
ਜੀ,
ਪਰ ਮੈਂ ਪਹਿਲਾਂ ਵੀ ਕਿਹਾ ਮੇਰੇ ਕਿਸਾਨ ਵੀਰਾਂ ਨੂੰ ਕਿ ਜ਼ਰੂਰਤ ਤੋਂ ਜ਼ਿਆਦਾ ਕਰਜ਼ਾ ਚੱਕਣ ਦੀ ਜ਼ਰੂਰਤ ਨਹੀਂ, ਮੋੜਨਾ ਤਾਂ ਹੈ ਹੀ ਆਪਾਂ ਉਹ, ਜੇ ਕਰਜ਼ਾ ਵੱਧ ਮਿਲਦਾ ਮੋੜਨਾ ਤਾਂ ਹੈ ਹੀ। ਔਰ ਬੇਲਰ ਮਸ਼ੀਨ ਜਿਹੜੇ ਫਾਰਮਰ ਚਲਾਉਂਦੇ ਨੇ ਉਹਨਾਂ ਨੂੰ ਪਤਾ ਹੈ ਵੀ ਇਹਦੀ ਇਨਕਮ ਕਿੰਨੀ ਹੁੰਦੀ ਹੈ। ਇਹ ਤਾਂ ਸਬਸਿਡੀ ਤੋਂ ਬਿਨਾਂ ਵੀ ਕਿਸਾਨ ਲੈਂਦੇ ਨੇ, ਕਿਉਂਕਿ ਇਹ ਮਸ਼ੀਨ ਚੰਗਾ ਮੁਨਾਫਾ ਕਰਕੇ ਦਿੰਦੀ ਹੈ, ਚੰਗੀ ਕੰਪਨੀ ਦੀ ਹੋਵੇ, ਚੰਗੀ ਸਰਵਿਸ ਮਿਲਦੀ ਹੋਵੇ। ਤਾਂ ਜੇ ਦਸ ਲੱਖ ਰੁਪਇਆ ਵੀ ਇੰਡੀਵਿਜੂਅਲ ਫਾਰਮਰ ਵੀ ਲੋਨ ਕਰਾਉਂਦਾ ਹੈ, ਐਗਰੀਜ਼ੋਨ ਕਰਾ ਕੇ ਦੇਊਗਾ। ਪੰਜ ਤੋਂ ਸੱਤ ਦਿਨ ਲੱਗਦੇ ਨੇ ਲੋਨ ਹੋਣ ਨੂੰ ਵੱਧ ਤੋਂ ਵੱਧ, ਚਾਹੇ ਗਰੁੱਪ ਦਾ, ਫਾਰਮਰ ਗਰੁੱਪ ਦਾ, C S C ਦਾ ਜਾਂ ਇੰਡੀਵਿਜੂਅਲ ਦਾ। ਉਸ ਲੋਨ ਦੇ ਵਿੱਚ ਮੰਥਲੀ, ਤਿਮਾਹੀ ਜਾਂ ਛਮਾਹੀ ਕਿਸ਼ਤਾਂ ਕਿਸਾਨ ਵੀਰ ਕਰਾ ਸਕਦੇ ਨੇ। ਤੇ ਸਬਸਿਡੀ ਆਉਣ ਤੇ ਛੇ ਲੱਖ ਸੱਠ ਹਜ਼ਾਰ ਰੁਪਏ ਸਬਸਿਡੀ ਆਈ, ਦਸ ਲੱਖ ਰੁਪਏ ਦਾ ਆਪਾਂ ਲੋਨ ਕਰਾਇਆ ਹੋਇਆ ਸੀ, ਉਹਨੂੰ ਭਰ ਦੋ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰਹਿ ਗਏ ਜੀ, ਉਹਦੀਆਂ ਕਿਸ਼ਤਾਂ ਕਰਵਾ ਲਓ।
ਜੀ।
ਤਾਂ ਇਹ ਇੰਡੀਵਿਜੂਅਲ ਫਾਰਮਰ ਲਈ ਵੀ ਉਨੀ ਹੀ ਵੱਡੀ, ਉਨੀ ਹੀ ਅਟਰੈਕਟਿਵ ਸਕੀਮ ਹੈ ਲੋਨ ਦੀ, ਜਿਵੇਂ ਕਿ ਗਰੁੱਪਾਂ ਦੇ ਲਈ। ਸਾਰਿਆਂ ਲਈ ਸਹੂਲਤ ਹੈ, ਐਗਰੀਜ਼ੋਨ ਨੇ ਸੋਚ ਕੇ ਹੀ ਬੈਂਕ ਦੇ ਨਾਲ ਟਾਈ ਅਪ ਕੀਤਾ।
ਕਿਸਾਨ ਵੀਰੋ, ਉਮੀਦ ਹੈ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋਇਆ ਹੋਵੇਗਾ ਅਤੇ ਕਿਸਾਨ ਵੀਰਾਂ ਦੀ ਜਿਹੜੀ ਕਨਫਿਊਜ਼ਨ ਸੀਗੀ ਉਹ ਵੀ ਦੂਰ ਹੋ ਗਈ ਹੋਏਗੀ।
ਇਸ ਤੋਂ ਇਲਾਵਾ ਤੁਸੀਂ ਐਗਰੀਜ਼ੋਨ ਦੇ ਕਿਸਾਨ ਸੇਵਾ ਕੇਂਦਰ ਦੇ ਟੋਲ ਫ੍ਰੀ ਨੰਬਰ ਤੇ ਜਦੋਂ ਮਰਜ਼ੀ, ਜਿਹੜੇ ਵੇਲੇ ਮਰਜ਼ੀ ਫੋਨ ਕਰਕੇ ਸੰਪਰਕ ਕਰ ਸਕਦੇ ਹੋ, ਤੁਹਾਡੀ ਹਰ ਤਰੀਕੇ ਨਾਲ ਸਹਾਇਤਾ ਕੀਤੀ ਜਾਵੇਗੀ। ਸਤਿ ਸ੍ਰੀ ਅਕਾਲ।